ਮੇਰੀ ਸ਼ਿਕਾਇਤ ਲਈ ਕਰਨਗੀ ਰਾਜ ਦੇ ਅਧਿਕਾਰੀਆਂ ਨੇ ਜੀ ਜਵਾਬ ਅਗਲਾ ਕੀ ਅਗੱਤ ਕਾਰਨ ਨਹੀਂ ਪੜ ਲੱਗ ਸਕਿਆ ਇਹ ਹੋਇਆ ਬਹੁਤ ਬੜਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਦੇ ਕੇ ਵੀ ਕੋਈ ਮੈਂ ਰਿਪੋਰਟ ਸੰਦੀਪਰ ਭਾਈ ਕੋਈ ਪ੍ਰਮੱਖ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕਾ ਵੇਖਣ ਆਇਆ ਅਜੇ ਤੱਕ ਐਸ.ਪੀ ਸਾਹਿਬ ਆਏ ਹੋਰ ਕੋਈ ਖੇਤੀਬਾੜੀ ਵਿਭਾਗਾਂ ਜਾਂ ਬਹੁਤ ਸੀਲਦਾਰ ਜਾਂ ਕੋਈ ਵਿਭਾਗ ਨਹੀਂ ਆਇਆ ਅਜੇ ਤੱਕ ਸਾਰਿਆਂ ਨੂੰ ਫੋਨ ਵੀ ਕੀਤਾ ਮਲਾਕਾ ਅਫਸਰ ਨੂੰ ਫੋਨ ਕੀਤਾ ਬਾਈ ਤਾਂ ਪੁੱਛੀ ਨਹੀਂ ਆਗ ਦੇ ਕਾਰਨ ਦਾ ਕੋਈ ਪਤਾ ਲੱਗਾ ਆਗ ਦੇ ਕਾਰਨ ਪਤਾ ਨਹੀਂ ਲੱਗ ਸਕਿਆ ਕਿ ਕਿੰਨਾ ਕਰੋੜਾ ਨੁਕਸਾਨ ਹੋ ਗਿਆ ਉਸਾਂ ਦਾ 6 ਕਿਲੇ ਕਣਕ ਸੜ ਗਈ ਪੌਂਦੀਆਂ ਕਣਕ ਦੀ ਹੋਰ ਵੀ ਮੇਰੀ ਸਰਗਰ ਰਵੀਲ ਸਿੰਘ ਮੇਰੇ ਕੋਲ ਤਾਂ 3 ਕਿਲੇ ਹੋਦੇ ਤੇ ਜਮਨਜੀਤ ਸਿੰਘ ਜਰਮਈ ਤੋਂ 2 ਕਿਲੇ ਉਹਨਾਂ ਦੇ ਗਾਹੀ ਪਾਪ ਨਹੀਂ ਕਿਸਾਨ ਦੀ ਪਰਭਾਈ ਚਾਹੁੰਦੇ ਆ ਪ੍ਰਸ਼ਾਸਨ ਨੂੰ ਜਰਮਨਜੀਤ ਸਿੰਘ ਦੇ ਮੱਗਲ ਮੈਂ ਤਾਂ ਮੇਰੇ 2 ਕਿਲੇ ਕਣਕ ਸੜ ਚੁੱਕੇ ਤੇ ਇਹਦੀ ਕਾਰਵਾਈ ਕੀਤੀ ਹੈ ਸਾਨੂੰ ਇਹ ਕੁਛ ਨਹੀਂ ਪਤਾ ਕਿ ਕਿੱਦਾਂ ਲਗੀ ਗਈ ਜੇ ਤੇ ਜਿਹੜੀ ਜੋ ਵੀ ਪ੍ਰਸ਼ਾਸਨ ਹੈਗੀ ਕਾਰਵਾਈ ਕਰੇ ਇਹ ਮੰਗ ਚਾਹੁੰਦੇ ਕਿ ਸਾਨੂੰ ਜੋ ਵੀ ਹੈ ਜਲਦ ਜਲਦ ਕੋਤਲਾ ਲੱਗ ਸਕੀ ਕਿ ਮੈਂ ਗਰੀਬ ਕਿਸਾਨ ਹਾਂ ਜੀ ਤੇ ਫੋਨੇ ਦਾ ਕਥਨ ਜੀ ਜੀ ਸਾਡਾ ਕਿ ਉਹ ਕਿਵੇਂ ਨੁਕਸਾਨ ਹੋਇਆ ਤੇ ਦਾ ਹੱਲ ਕੀਤਾ ਜਾ ਇਹ ਰਾਤ ਜਦੋਂ ਮੌਸਮ ਕਾਫੀ ਖਰਾਬ ਸੀ ਹਨੇਰੀ ਚੱਲ ਰਹੀ ਸੀ ਉਦੋਂ ਦੀ ਗੱਲ ਹੈ ਕਿ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਮੱਲੀਆਂ ਪਿੰਡ ਦੇ ਵਿੱਚ ਜਿਹੜੀ ਕਣਕ ਨੂੰ ਜਿਹੜੀ ਆ ਤ ਨੂੰ ਅੱਗ ਜਿਹੜੀ ਲੱਗੀ ਹੈ ਜਦੋਂ ਮੌਕਾ ਵੇਖਿਆ ਤੇ ਤਿੰਨ ਕਿਸਾਨਾਂ ਦੀ ਜਿਹੜੀ ਕਣਕ ਜਿਹੜੀ ਹੈ ਦਾ ਨੁਕਸਾਨ ਹੋਇਆ ਹੈ ਇਹ ਸਰਵਜਿੰਦਰ ਸਿੰਘ ਇਹ ਬੱਲੀਆਂ ਦੇ ਇਹਨਾਂ ਦੇ ਕਰੀਬ 6 ਕਿਲੇ ਦੇ ਰਕਬਾ ਜਿਹੜਾ ਸੜ ਗਿਆ। ਰਵੇਲ ਸਿੰਘ ਨੇ 3 ਕਿਲੇ ਜਿਹੜਾ ਸ ਬੱਲੀਆਂ ਦੇ ਉਹਨਾਂ ਦਾ ਜਿਹੜਾ ਰਕਬਾ ਆ ਰਿਹਾ ਤੇ ਜਰਮਨਜੀਤ ਸਿੰਘ ਨੇ ਗਿਲਮੰਜਲੇ 2 ਕਿਲੇ ਰਕਬਾ ਇਹਨਾਂ ਦਾ ਹੈ। ਦੇਖ ਰਹੇ ਹਾਂ ਬਾਕੀ ਦਾ ਕੀ ਕਾਰਨ ਹੈ? ਕਦੇ ਕਾਰਨਾਂ ਤੋਂ ਪਤਾ ਲੱਗ ਸਕਿਆ ਜੀ। ਕਰ ਰਹੇ ਜੀ ਜਾਂਚ ਕਰ ਰਹੇ ਹਾਂ ਵੀ ਕਿਹੜੇ ਕਾਰਨਾਂ ਨਾਲ ਜਿਹੜੀ ਅੱਗ ਜੜੀ ਲੱਗੀ ਹੋ ਸਕਦੀ ਹੈ। ਪੂਰੀ ਜਾਂਚ ਕਰ ਰਹੇ ਹਾਂ।